ਮੈਂ ਸਮਝਦਾ ਅੱਗੇ ਹੀ ਬੜਾ ਦੇਸ਼ ਦਾ ਕਿਸਾਨ ਹੈ ਜਿਹੜਾ ਬੜਾ ਸੰਕਟ ਭੋਗ ਰਿਹਾ। ਪਿਛਲੇ ਸਾਲ ਲਗਾਤਾਰ ਤਕਰੀਬਨ ਉਹਨਾਂ ਨੇ ਅੰਦੋਲਨ ਦੇ ਤਹਿਤ ਹਰ ਇਨਸਾਨ ਕੇਂਦਰ ਦੀ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਹੈ, ਖੁਦਕੁਸ਼ੀਆਂ ਕੀਤੀਆਂ ਹਨ ਤਾਂ ਕਿ ਕੇਂਦਰ ਦੀ ਸਰਕਾਰ ਉਹਨਾਂ ਨੂੰ ਕਿਤੇ ਨਾ ਕਿਤੇ ਅਹਿਸਾਸ ਹੋ ਜਾਏ ਕਿ ਜਿਹੜਾ ਹਿੰਦੁਸਤਾਨ ਦਾ ਕਿਸਾਨ ਹੈ ਉਹਨੂੰ ਉਹਦੀ ਬਹੁਤ ਵੱਡਾ ਯੋਗਦਾਨ ਸਾਡੇ ਦੇਸ਼ 'ਚ ਰਿਹਾ। ਆਰਥਿਕ ਤੌਰ 'ਤੇ ਜੇ ਸਾਡੀ ਦੇਸ਼ ਦੀ ਅੱਜ ਪਛਾਣ ਬਣੀ ਹੈ ਜਾਂ ਵਿਦੇਸ਼ਾਂ 'ਚ ਨਾਮ ਹਿੰਦੁਸਤਾਨ ਦਾ ਜਾਗਰੂਕ ਹੋਇਆ ਹੈ ਔਰ ਇਕੋਨਮੀ ਵਧੀ ਹੈ, ਤਾਂ ਸਾਡੇ ਦੇਸ਼ ਦੇ ਕਿਸਾਨ ਦਾ ਬੜਾ ਭਾਰੀ ਯੋਗਦਾਨ ਹੈ ਔਰ ਵਿਸ਼ੇਸ਼ ਤੌਰ 'ਤੇ ਪੰਜਾਬ ਅਤੇ ਹਰਿਆਣੇ ਦਾ ਕਿਸਾਨ ਦੀ ਦੇਣ ਹੈ। ਸੱਤਰ ਪਰਸੈਂਟ ਅੰਨ ਜਿਹੜਾ ਗਰੀਬਾਂ ਨੂੰ ਦਾਲ ਆਟਾ ਸਕੀਮ ਦੇ ਅਧੀਨ ਵੰਡਿਆ ਜਾਂਦਾ ਹੈ, ਉਹ ਸਾਡੇ ਕਿਸਾਨ ਦਾ ਖੂਨ ਪਸੀਨਾ ਉਹਦੇ ਨਾਲ ਜੁੜਿਆ। ਔਰ ਅੱਜ ਬੜੀ ਮੰਦਭਾਗੀ ਹੈ ਕਿ ਦੇਸ਼ ਦੇ ਤਹਿਤ ਜਿਹੜਾ ਰੁਖ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਦਾ ਸਾਡੇ ਕਿਸਾਨਾਂ ਦੇ ਅਧੀਨ ਹੈ, ਇਸ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ, ਕਿਉਂਕਿ ਜੇ ਜਮਹੂਰੀਅਤ ਦੇਸ਼ ਦੀ ਆਵਾਜ਼ ਨੂੰ ਨਾ ਸਮਝ ਸਕੇ ਤਾਂ ਕਿਤੇ ਨਾ ਕਿਤੇ ਕੁਤਾਹੀ ਹੋ ਰਹੀ ਹੈ ਆਪਣੀ ਜ਼ਿੰਮੇਵਾਰੀ ਤੋਂ ਔਰ ਕਿਸਾਨ ਨੂੰ ਠੇਸ ਪਹੁੰਚਦੀ। ਜੇ ਕਿਸਾਨ ਹੈ, ਉਹਦੀ ਜੇਬ 'ਚ ਪੈਸਾ ਹੈ ਤਾਂ ਵਪਾਰ ਹੈ, ਵਪਾਰ ਹੈ ਤਾਂ ਕਾਰੋਬਾਰ ਹੈ। ਤਾਂ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਇਸ 'ਤੇ ਦੁਬਾਰਾ ਕਾ ਤਿੰਨ ਕਾਲੇ ਕਾਨੂੰਨ ਜਿਹੜੇ ਬਣਾਏ ਗਏ ਨੇ ਉਹਨਾਂ 'ਤੇ ਦੁਬਾਰਾ ਵਿਚਾਰ ਕਰੋ। ਦੂਜੀ ਗੱਲ, ਤਿੰਨ ਦਿਨ ਪਹਿਲਾਂ ਰਾਤ ਨੂੰ ਸਾਢੇ ਦਸ ਵਜੇ ਜਿਹੜਾ ਤੁਸੀਂ ਜ਼ਿਕਰ ਕੀਤਾ ਹੈ, ਸਾਡੇ ਕੋਲ ਇੱਕ ਫੈਕਸ ਦਿੱਲੀ ਤੋਂ ਕੇਂਦਰ ਦੀ ਸਰਕਾਰ ਤੋਂ ਆਈ ਸੀ ਕਿ ਖਰੀਦ, ਕਿਉਂਕਿ ਬਹਾਨਾ ਉਹਨਾਂ ਨੇ ਇਹ ਲਿੱਤਾ ਸੀ ਕਿ ਜਿਹੜਾ ਮੋਇਸਚਰ ਹੈ ਉਹ ਵੱਧ ਜਾਣਾ, ਬਾਛੜ ਬੇਢਬੇ ਸਮੇਂ ਵੇਲੇ ਹੋਈ ਹੈ। ਲੇਕਿਨ ਅਸੀਂ ਜਦ ਸਾਨੂੰ ਇਹ ਚਿੱਠੀ ਮਿਲੀ, ਮਨ ਨੂੰ ਬੜੀ ਠੇਸ ਪਹੁੰਚੀ ਕਿ ਵਿਤਕਰਾ, ਕਿਉਂਕਿ ਬੀ ਭਾਜਪਾ ਦੀ ਸਰਕਾਰ ਹੈ, ਸੂਬੇ 'ਚ ਕਾਂਗਰਸ ਦੀ ਸਰਕਾਰ ਹੈ, ਅਤੇ ਰਾਤੋਂ ਰਾਤ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਭੇਜੀ ਔਰ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਇਹ ਬਕਾਇਦਾ ਟਾਈਮ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਮਾਂ ਲੈ ਕੇ ਇਸ ਇਹਦਾ ਸੰਵਿਧਾਨ ਕੀਤਾ, ਕਿਉਂਕਿ ਇਹਦੇ ਨਾਲ ਸੱਤ ਜ਼ਿਲ੍ਹੇ ਐਸੇ ਸੀ, ਚਾਹੇ ਪਟਿਆਲਾ ਹੈ, ਚਾਹੇ ਫਤਿਹਗੜ੍ਹ ਹੈ, ਸੰਗਰੂਰ ਹੈ, ਖੰਨਾ ਹੈ ਔਰ ਤਰਨ ਤਾਰਨ ਹੈ, ਸੱਤ ਜ਼ਿਲ੍ਹਿਆਂ 'ਤੇ ਅਸਰ ਪੈਣਾ ਸੀ। ਜੇ ਪੰਜ ਤਰੀਕ ਤੱਕ ਇਹ ਫਸਲ ਦੀ ਵਿਕਰੀ ਨਾ ਸ਼ੁਰੂ ਹੁੰਦੀ ਤਾਂ ਸ਼ਾਇਦ ਝੋਨਾ ਸੜਕਾਂ ਤੱਕ ਆ ਜਾਂਦਾ ਔਰ ਕਿਸਾਨਾਂ ਨੂੰ ਇਸ ਦਾ ਕਾਫੀ ਨੁਕਸਾਨ ਹੋਣਾ ਸੀ। ਤਾਂ ਮੈਂ ਧੰਨਵਾਦ ਕਰਦਾ ਪ੍ਰਧਾਨ ਮੰਤਰੀ ਸਾਹਿਬ ਦਾ ਵੀ ਕਿ ਉਹਨਾਂ ਨੇ ਵੀ ਇਹ ਸਾਡੀ ਸੁਣਵਾਈ ਕਰਕੇ ਝੋਨੇ ਦੀ ਖਰੀਦ ਦੀ ਇਜਾਜ਼ਤ ਦਿੱਤੀ।
ਮੰਤਰੀ ਸਾਹਿਬ, ਬਾਈਬਲ ਕਲਾ।
ਇਹ ਕੇਂਦਰ ਦਾ ਕੇਂਦਰ ਦਾ ਯੂ ਟਰਨ ਮੰਨੀਏ ਜਾਂ ਫਿਰ ਮਜਬੂਰੀ ਆ, ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਅੱਜ ਕੱਲ੍ਹ ਬਦਨਸੀਬੀ ਹੈ ਸਾਡੇ ਦੇਸ਼ 'ਚ, ਸਰਕਾਰਾਂ ਤਬਦੀਲ ਹੁੰਦੀਆਂ, ਸੂਬਿਆਂ 'ਚ ਹੁੰਦੀਆਂ, ਕੇਂਦਰ 'ਚ ਹੁੰਦੀਆਂ। ਜਿੱਥੇ ਆਪਾਂ ਮਤਭੇਦ ਰੱਖਣ ਲੱਗ ਜਾਂਗੇ ਆਪਾਂ ਕਿਸੇ ਸਰਕਾਰ ਨੂੰ ਨੀਵਾਂ ਦਿਖਾਉਣਾ ਕੋਸ਼ਿਸ਼ ਕਰਾਂਗੇ, ਉਸ 'ਚ ਮੈਂ ਸਮਝਦਾ ਅਸੀਂ ਕਾਮਯਾਬੀ ਜ਼ਿੰਦਗੀ ਦੇ ਸਫ਼ਰ 'ਚ ਹਾਸਲ ਨਹੀਂ ਕਰਦੇ। ਇੱਕ ਇਨਸਾਨ ਦੂਜੇ ਇਨਸਾਨ ਨੂੰ ਨੀਵਾਂ ਦਿਖਾ ਕੇ ਉੱਚਾ ਨਹੀਂ ਹੁੰਦਾ, ਉਸ ਦਾ ਮਾਨਸਿਕਤਾ, ਉਸ ਦੀ ਸੋਚਣੀ ਜ਼ਾਹਿਰ ਲੋਕਾਂ ਦੇ ਤਹਿਤ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਮਤਭੇਦ ਜਿਹੜਾ ਪੰਜਾਬ ਨਾਲ ਕੀਤਾ ਜਾ ਰਿਹਾ ਸੀ, ਸ਼ਾਇਦ ਉਹਨਾਂ ਦੇ ਮਨ 'ਚ ਆਇਆ ਕਿ ਇਹ ਜਾਇਜ਼ ਹੈ, ਕਿਉਂਕਿ ਪੱਖਾ ਪੱਖਾ ਲਾ ਕੇ ਕਿਸਾਨ ਵੀਰ ਕੋਸ਼ਿਸ਼ ਕਰਦੇ ਹਨ ਕਿ ਵੱਧ ਤੋਂ ਵੱਧ ਸੁਕਾ ਕੇ ਜਿਹੜਾ ਝੋਨਾ ਹੈ ਉਹ ਬਕਾਇਦਾ ਭਰਾਈ ਹੋ ਕੇ ਉਹਨਾਂ ਦੇ ਚਾਰ ਪੈਸੇ ਜਿਹੜੇ ਬਣਦੇ ਹਨ ਉਹਨਾਂ ਜੇਬ 'ਚ ਆਉਣ, ਔਰ ਜੇ ਉਸ 'ਤੇ ਅਸੀਂ ਪਾਬੰਦੀ ਲਾ ਦਾਂਗੇ, ਅੱਗੇ ਹੀ ਉਹ ਵਿਚਾਰੇ ਪਰੇਸ਼ਾਨ ਹੋਣਗੇ। ਤਕਰੀਬਨ ਇੱਕ ਸੌ ਪੈਂਤੀ ਕਿਸਾਨਾਂ ਨੇ ਇਹ ਅੰਦੋਲਨ ਦੇ ਦਰਮਿਆਨ ਆਤਮ ਹੱਤਿਆ ਕੀਤੀਆਂ ਹਨਗੀਆਂ, ਔਰ ਪੰਜਾਬ ਸਰਕਾਰ ਨੇ ਮੁਆਵਜ਼ਾ ਜਿਹੜਾ ਦਿੱਤਾ ਉਹ ਵੱਖਰਾ ਹੈਗਾ, ਲੇਕਿਨ ਇਸ ਆਉਣ ਵਾਲੇ ਹਫ਼ਤੇ 'ਚ ਅਸੀਂ ਇੱਕ ਸੌ ਚੌਂਤੀ ਇੱਕ ਬੱਚਾ ਅਸੀਂ ਰਹਿ ਛੱਡ ਦਿੱਤਾ ਹੈ, ਕਿਉਂਕਿ ਉਹਦੀ ਜਿਹੜੀ ਉਮਰ ਹੈ ਤਕਰੀਬਨ ਅਠਾਰਾਂ ਸਾਲ ਤੋਂ ਨੀਚੇ, ਜਦੋਂ ਪੂਰੀ ਉਮਰ ਹਾਸਲ ਕਰ ਲਏਗਾ, ਅਠਾਰਾਂ ਸਾਲ ਦਾ ਹੋ ਜਾਏਗਾ, ਤਾਂ ਉਹਨੂੰ ਦੇ ਦਾਂਗੇ। ਔਰ ਆਉਣ ਵਾਲੇ ਹਫ਼ਤੇ 'ਚ ਮੁੱਖ ਮੰਤਰੀ ਸਾਹਿਬ ਦੀ ਕੈ ਪਹਿਲੀ ਕੈਬਨਿਟ ਜਿਹੜੀ ਹੁਣ, ਕਿਉਂਕਿ ਮੈਨੂੰ ਹੁਕਮ ਹੋਇਆ ਸੀ, ਔਰ ਕੁਛ ਅਸੀਂ ਰੈਵਨਿਊ ਮਹਿਕਮੇ ਨੂੰ, ਕੁਛ ਐਜੂਕੇਸ਼ਨ ਮਹਿਕਮੇ ਨੂੰ, ਕੁਛ ਮੇਰੇ ਮਹਿਕਮੇ ਨਾਲ ਮੁਤੱਲਕ ਸਨ, ਨਿਯੁਕਤੀ ਪੱਤਰ ਉਹਨਾਂ ਦੇ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਇਸੀ ਹਫ਼ਤੇ ਦੇ ਦਰਮਿਆਨ ਅਸੀਂ ਬਕਾਇਦਾ ਜਿਹੜੇ ਜਿਹੜੇ ਵਜ਼ੀਰਾਂ ਨੂੰ ਜ਼ਿਲ੍ਹਾ ਦਿੱਤਾ ਗਿਆ, ਉਹ ਜਾ ਕੇ ਉਹਨਾਂ ਦੇ ਘਰਾਂ 'ਚ ਸਾਡੇ ਨੁਮਾਇੰਦਿਆਂ ਨਾਲ ਜਾ ਕੇ ਨਿਯੁਕਤੀ ਪੱਤਰ ਨੌਕਰੀ ਦੇ ਦੇਣਗੇ।
ਸੁਖਜਿੰਦਰ, ਇੱਕ ਸੁਖਜਿੰਦਰ,
ਮੈਂ ਸਾਹਿਬ, ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਅਜੇ ਤੱਕ ਸਿੱਖ ਸੰਗਤਾਂ ਨੂੰ ਇਨਸਾਫ ਨਹੀਂ ਮਿਲਿਆ, ਲੋਕ ਇਨਸਾਫ ਚਾਹ ਰਹੇ ਨੇ। ਕੈਬਨਿਟ ਵੀ ਚੇਂਜ ਕੀਤੀ ਗਈ ਹੈ, ਤੁਹਾਨੂੰ ਲੱਗਦਾ ਸਿੱਧੂ ਸਾਹਿਬ ਵੀ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਇਨਸਾਫ ਦਿਵਾਉਣ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ, ਹੁਣ ਲੱਗਦਾ ਵੀ ਕਦ ਤੱਕ ਇਨਸਾਫ ਮਿਲੂਗਾ ਜੀ?
ਮੇਰਾ ਖਿਆਲ ਹੈ ਦੀ ਤਕਰੀਰ ਸਾਡੇ ਹੋਮ ਮੰਤਰੀ ਸਾਹਿਬ ਨੇ ਬਕਾਇਦਾ ਕੀਤੀ ਹੈ, ਤੁਹਾਨੂੰ ਪੰਦਰਾਂ ਦਿਨਾਂ 'ਚ ਆ ਕੇ ਉਹਦੇ ਨਤੀਜੇ ਦੇਖਣੇ ਸ਼ੁਰੂ ਹੋ ਜਾਣਗੇ। ਔਰ ਜਿਹੜੇ ਅੱਜ ਆਪਾਂ ਆਸ ਕਰੀਏ ਕਿ ਪਹਿਲੀ ਪੌੜੀ ਹਲੇ ਸਰਕਾਰ ਨੇ ਸ਼ਪਥ ਗ੍ਰਹਿਣ ਲਿੱਤੀ ਹੈ ਕਿ ਸਾਰੀ ਪੌੜੀਆਂ ਇਕੱਠੀਆਂ ਇੱਕੋ ਦਿਨ 'ਚ ਚੜ੍ਹੀ ਜਾਂਦੇ, ਮੁਮਕਿਨ ਨਹੀਂ ਹੁੰਦਾ। ਬੱਚਾ ਜੰਮਦਾ ਹੌਲੀ ਹੌਲੀ ਪੌੜੀ ਚੱਲਣਾ ਸਿੱਖਦਾ, ਫਿਰ ਪੌੜੀ ਚੜ੍ਹਦਾ। ਪੰਦਰਾਂ ਵੀਹ ਦਿਨ ਤੁਹਾਨੂੰ ਇਸ ਦਾ ਕਾਰਵਾਈ ਵੀ ਦੇਖਣੀ ਸ਼ੁਰੂ ਹੋ ਜਾਏਗੀ।
ਕਾਫੀ ਕਾਫੀ ਉਠਕ ਪਟਕ ਵੀ ਰਹੀ ਹੈ।
ਕਿਤੇ ਨਾ ਕਿਤੇ ਸਾਢੇ ਚਾਰ ਸਾਲਾਂ ਦੇ ਨਾਕਾਮੀਆਂ ਵੀ ਰਹੇ ਆ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਜਿਵੇਂ ਹੁਣੇ ਹੁਣ।
ਮੈਂ ਤਾਂ ਨਹੀਂ ਕਿਹਾ, ਤੁਸੀਂ ਕਹਿ ਰਹੇ ਹੋ ਨਾਕਾਮਯਾਬ।
ਹਾਂਜੀ, ਨਹੀਂ, ਮੈਂ ਤਾਂ ਤੁਹਾਡੇ ਸਵਾਲ ਦਾ ਹੀ ਉਹ ਕਰ ਰਿਹਾ ਕਿ ਜਿਵੇਂ ਸਾਢੇ ਚਾਰ ਸਾਲ ਹੋ ਗਏ, ਤੁਸੀਂ ਕਹਿ ਰਹੇ ਹੋ ਵੀ ਹੁਣ ਨਵੀਂ ਕੈਬਨਿਟ ਬਣੀ ਆ, ਤੁਹਾਨੂੰ ਲੱਗਦਾ ਕਿ ਇਨਸਾਫ ਦਾ?
ਦੇਖੋ, ਤੁਹਾਡਾ ਕਹਿਣ ਦਾ ਭਾਵ ਇਹ ਕਿ ਸਮਾਂ ਬੜਾ ਘੱਟ ਹੈ, ਸਾਢੇ ਚਾਰ ਸਾਲ ਲੰਘ ਗਏ, ਇਹੀ ਤੁਸੀਂ ਕਹਿਣਾ ਚਾਹ ਰਹੇ ਹੋ। ਦੇਖੋ, ਸਮੇਂ ਦੇ ਮੁਤਾਬਿਕ ਨਾ ਜ਼ਿੰਦਗੀ ਦੇ ਸਫ਼ਰ 'ਚ ਕਈ ਇਮਤਿਹਾਨ ਆਉਂਦੇ ਹਨ। ਜਦ ਆਪਾਂ ਕ੍ਰਿਕਟ ਮੈਚ ਖੇਡਦੇ ਹਾਂ, ਟੀ ਟਵੰਟੀ ਦਾ ਮੈਚ ਹੁੰਦਾ ਹੈ, ਕਈ ਵਾਰ ਐਸੇ ਹਾਲਾਤ ਪੈਦਾ ਹੋ ਜਾਂਦੇ ਜਿੱਥੇ ਤਿੰਨ ਓਵਰਾਂ 'ਚ ਚਾਲੀ ਪੰਜਾਹ ਰਨ ਚਾਹੀਦੇ ਹੁੰਦੇ, ਉਸ 'ਚ ਚੌਕੇ ਛੱਕੇ ਮਾਰਨੇ ਪੈਂਦੇ ਜਾਂ ਆਊਟ ਹੋਣਾ ਪੈਂਦਾ। ਸੋ ਦੋ ਹਜ਼ਾਰ ਵੀਹ ਜਿਹੜੀ ਸਾਡੀ ਦੋ ਹਜ਼ਾਰ ਬਾਈ ਦੀ ਚੋਣ ਹੈ, ਜੇ ਉਹਨੂੰ ਅਸੀਂ ਪਹਿਲਾਂ ਲੈ ਪਹਿਲਾ ਪੈਗਾਮ ਲੈ ਕੇ ਚੱਲਾਂਗੇ ਤਾਂ ਸਾਨੂੰ ਕਾਫੀ ਸਖਤ ਫੈਸਲੇ ਲੈਣੇ ਪੈਣੇ ਔਰ ਤੇਜ਼ੀ ਨਾਲ ਲੈਣੇ ਪੈਣੇ, ਔਰ ਸਰਕਾਰ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੀ। ਜੇ ਆਪਾਂ ਆਸ ਕਰੀਏ ਇਹ ਸ਼ਾਇਦ ਕੰਮ ਤਿੰਨ ਮਹੀਨਿਆਂ 'ਚ ਵੀ ਮੁਕੰਮਲ ਹੋ ਸਕਦਾ ਹੈ ਜਾਂ ਦੋ ਮਹੀਨਿਆਂ 'ਚ ਵੀ ਮੁਕੰਮਲ ਕੀਤਾ ਜਾ ਸਕਦਾ ਹੈ। ਜੇ ਮਨਸ਼ਾ ਸਹੀ ਹੈ, ਆਪਾਂ ਨਹੀਂ, ਮੈਂ ਨਹੀਂ ਕਹਿ ਸਕਦਾ ਕਿ ਸੌ ਫੀਸਦੀ ਸਾਰੇ ਕੰਮ ਮੁਕੰਮਲ ਹੋ ਜਾਣ, ਕਿਉਂਕਿ ਆਪਣੀ ਜ਼ਿੰਦਗੀ ਦੇ ਸਫ਼ਰ 'ਚ ਵੀ ਆਪਣੇ ਸਾਰੇ ਕੰਮ ਮੁਕੰਮਲ ਨਹੀਂ ਹੁੰਦੇ। ਸੌ ਕੰਮ ਹੋ ਜਾਣ, ਦਸ ਕੰਮ ਹੋਰ ਨਵੇਂ ਖੜ੍ਹੇ ਹੋ ਜਾਣ। ਪਰ ਸਾਡੀ ਕੋਸ਼ਿਸ਼ ਇਹ ਰਹੂਗੀ ਕਿ ਲੋਕਾਂ ਦੀ ਭਾਵਨਾ 'ਤੇ ਪੂਰਾ ਉਤਰ ਸਕੀਏ, ਤਾਂ ਕਿ ਗਾਹਾਂ ਨੂੰ ਦੋ ਹਜ਼ਾਰ ਬਾਈ ਚੋਣਾਂ 'ਚ ਸਾਨੂੰ ਇਸ ਦਾ ਜਿਹੜਾ ਅੰਜਾਮ ਹੈ, ਜੋ ਫਤਵਾ ਹੈ, ਉਹ ਸਾਨੂੰ ਅੱਛਾ ਮਿਲ ਸਕੇ। ਕਿਸਾਨ ਵੀਰਾਂ ਨੂੰ ਕਰਾਂਗੇ।
ਕੈਪਟਨ ਅਮਰਿੰਦਰ ਸਿੰਘ ਦੇ ਲਗਾਤਾਰ ਬਗਾਵਤੀ ਸੁਰ ਵੇਖਣ ਨੂੰ ਮਿਲੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਨਸਾਨ ਜਿਹੋ ਜਿਹਾ ਕਰਦਾ, ਤੁਸੀਂ ਆਪ ਸਿਆਣੇ ਹੋ। ਆਪਾਂ ਜੇ ਹਰ ਚੀਜ਼ ਦੀ ਸਿਆਸਤ ਕਰਾਂਗੇ, ਮੇਰੇ ਖਿਆਲ ਕੈਪਟਨ ਅਮਰਿੰਦਰ ਸਿੰਘ ਆਪ ਜਾਣੂ ਹੋਣਗੇ। ਉਮਰ ਦੇ ਲਿਹਾਜ਼ ਨਾਲ ਉਹਨਾਂ ਨੂੰ ਸੱਤ ਮੇਰੇ ਨਾਲੋਂ ਜ਼ਿੰਦਗੀ ਦਾ ਵੱਧ ਤਜਰਬਾ ਹੈਗਾ। ਜੋ ਮਾਨ ਸਤਿਕਾਰ ਦਿੱਤਾ ਹੈ ਕਾਂਗਰਸ ਪਾਰਟੀ ਨੇ ਦਿੱਤਾ। ਦੋਹੇ ਵਾਰ ਮੁੱਖ ਮੰਤਰੀ ਬਣੇ ਤਾਂ ਕਾਂਗਰਸ ਪਾਰਟੀ ਨੇ, deputy leader of the house ਬਣੇ ਤਾਂ ਕਾਂਗਰਸ ਪਾਰਟੀ ਨੇ ਦਿੱਤਾ। ਅਤੇ ਅੱਜ ਜੇ ਉਹਨਾਂ ਦੇ ਬਗਾਵਤ 'ਤੇ ਰੋਕਣਗੇ, ਲੇਖਾ ਜੋਖਾ ਤਾਂ ਸੰਗਤ ਨੇ ਕਰਨਾ ਹੈ ਔਰ ਪਬਲਿਕ ਜਾਣੂ ਹੈ, ਪਬਲਿਕ ਫੈਸਲਾ ਤੁਹਾਡੇ ਸਾਹਮਣੇ ਦੋ ਹਜ਼ਾਰ ਬਾਈ 'ਚ ਰੱਖ ਦੇਗੀ।
ਨਵਜੋਤ ਸਿੱਧੂ ਨੂੰ ਸਿੱਧਾ ਟਾਰਗੇਟ ਕਰਦੇ ਨੇ ਕਿ
ਉਹ ਕਹਿੰਦੇ ਨਵੀਂ ਪਾਰਟੀ ਬਣਾਵਾਂਗੇ, ਇੱਕ ਮਿੰਟ, ਉਹ ਉਹ ਕਹਿੰਦੇ ਨਵੀਂ ਪਾਰਟੀ ਬਣਾਵਾਂਗੇ, ਫਿਰ ਕਿਸ ਤਰ੍ਹਾਂ ਜੱਜ ਕਰਦੇ ਤੁਸੀਂ, ਕੀ ਲੱਗਦਾ?
ਪਹਿਲਾਂ ਵੀ ਕਈ ਪਾਰਟੀਆਂ ਬਣੀਆਂ, ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾਈ। ਪਾਰਟੀਆਂ ਬਣਾਉਣ ਦਾ ਹਰ ਦਾ ਅਧਿਕਾਰ ਹੈ, ਆਪਣਾ ਹੱਕ ਹੈ, ਲੇਕਿਨ ਜਿੱਥੇ ਤੱਕ ਸਵਾਲ ਹੈ, ਪੰਜਾਬ ਦੇ ਲੋਕ ਇਸ ਦਾ ਜਵਾਬ ਦੋ ਹਜ਼ਾਰ ਬਾਈ 'ਚ ਤੁਹਾਡੇ ਸਾਹਮਣੇ ਦੇ ਦੇਣਗੇ।
ਨਵ ਨਵਜੋਤ ਸਿੱਧੂ ਨੂੰ ਸਿੱਧਾ ਹੀ ਟਾਰਗੇਟ
ਤੇ ਨਾਲ ਹੀ ਮਹਾਰਾਣੀ ਸਾਹਿਬਾ ਕਹਿ ਰਹੇ ਨੇ ਕਿ ਮੈਂ ਕਾਂਗਰਸ 'ਚ ਹੀ ਰਹਿਣਾ,
ਉਹ ਮਹਾਰਾਣੀ ਸਾਹਿਬ ਜ਼ਿਕਰ ਕਰ ਸਕਦੇ ਹੈ ਅਤੇ ਕੈਪਟਨ ਸਾਹਿਬ, ਉਹਨਾਂ ਦਾ ਆਪਸ 'ਚ ਗੱਲਬਾਤ ਹੈ।
ਬਲਕਿ ਉਹਨਾਂ ਦੇ ਆਪਸੀ ਸੁਰ ਨਹੀਂ ਮਿਲ ਰਹੇ।
ਮੈਂ ਉਹਦੇ ਬਾਰੇ ਕੋਈ ਤਕਰੀਰ ਕਰਨਾ ਮੁਨਾਸਿਬ ਨਹੀਂ ਸਮਝਦਾ। ਮੈਂ ਤਾਂ ਤੁਹਾਨੂੰ ਕਿਹਾ, ਜਿਹੋ ਜਿਹਾ ਇਨਸਾਨ ਫਸਲ ਬੀਜਦਾ, ਉਹੋ ਜਿਹੀ ਵੱਢ ਲੈਂਦਾ।
ਨਵਜੋਤ ਸਿੱਧੂ 'ਤੇ ਵੀ ਸਿੱਧਾ ਟਾਰਗੇਟ ਕਰਦੇ ਨੇ, ਕਹਿੰਦੇ ਮੇਰੀ ਲੜਾਈ ਸਿਰਫ ਕਾਂਗਰਸ ਨਾਲ ਨਹੀਂ ਆ, ਸਿਰਫ ਤੇ ਹੁਣ ਸਿੱਧੀ ਲੜਾਈ ਨਵਜੋਤ ਸਿੱਧੂ ਨਾਲ ਆ, ਜਿੱਥੇ ਖੜਨਗੇ ਉਹਦੇ ਬਰਾਬਰ ਕੈਂਡੀਡੇਟ ਵੀ ਮੈਂ ਉੱਥੋਂ ਖੜਾ ਕਰੂੰਗਾ। ਇੱਕ ਸਟਰੋਂਗ ਕੈਂਡੀਡੇਟ ਦਾ ਵੀ ਉਹਨਾਂ ਅਨਾਉਂਸ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੈਂਡੀਡੇਟ ਤਾਂ ਸਾਰੇ, ਜਿਹੜਾ ਕੋਈ ਵੀ ਦਾਅਵੇਦਾਰ ਖੜ੍ਹਦਾ ਹੈ, ਮੈਨੂੰ ਚਾਰ ਇਲੈਕਸ਼ਨਾਂ ਹੋ ਗਈਆਂ ਲੜਦੇ ਹੋਏ, ਹਰ ਕੋਈ ਦਾਅਵੇਦਾਰ ਹੀ ਜਿਹੜਾ ਕਹਿੰਦਾ ਮਜ਼ਬੂਤ ਦਾਅਵੇਦਾਰੀ ਕਰਦਾ। ਹਰ ਕੈਂਡੀਡੇਟ ਜਿੱਤਣ ਨੂੰ ਖੜ੍ਹਦਾ, ਕੋਈ ਕੈਂਡੀਡੇਟ ਨਹੀਂ ਕਹਿੰਦਾ ਮੈਂ ਹਾਰਦਾ। ਤਾਂ ਬਾਕੀ ਪਰਮਾਤਮਾ ਦੇ ਹੱਥ ਹੈ, ਲੋਕਾਂ ਦੇ ਹੱਥ ਹੈ, ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਉਹਨੂੰ ਜ਼ਰੂਰ ਜਿੱਤਾ ਦੇਣ।
ਮੰਤਰੀ ਸਾਹਿਬ, ਨਾਭੇ ਦੀ ਗੱਲ ਕੀਤੀ ਜਾਵੇ, ਕਿਹਾ ਜਾ ਰਿਹਾ ਵਿਰੋਧੀਆਂ ਵੱਲੋਂ ਕੈਬਨਿਟ ਮੰਤਰੀ ਵੱਲੋਂ ਜਿਹੜਾ ਲਗਾਤਾਰ ਜਿਹੜਾ ਉਹ ਘਪਲੇ ਕੀਤੇ ਗਏ ਨੇ। ਤੁਸੀਂ ਹੁਣ ਮੰਤਰੀ ਬਣਿਆ, ਇਨਕੁਆਇਰੀ ਕਰਾਓਗੇ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਘਪਲੇ ਕੀਤੇ ਗਏ ਨੇ, ਕੋਈ ਇਹਦੀ ਜਾਂਚ ਵਗੈਰਾ ਕੀਤੀ ਜਾਊਗੀ ਕੋਈ?
ਦੇਖੋ, ਸਾਡੀ ਕੋਸ਼ਿਸ਼ ਇਹ ਹੈ ਕਿ ਮੇਰੇ ਨਾਲ ਜਿਹੜਾ ਅਧਿਕਾਰ ਹੱਕ ਹੈ, ਇਹ ਇਨਕੁਆਇਰੀ ਸੀ ਬੀ ਆਈ ਕੋਲ ਜਾ ਚੁੱਕੀ ਹੈ, ਚਾਹੇ ਤੁਸੀਂ ਆਪ ਸਾਰੇ ਜਾਣੂ ਹੋ। ਪਹਿਲਾਂ ਸਾਡੇ ਵੱਲੋਂ ਕਲੀਨ ਚਿੱਟ ਦਿੱਤੀ ਗਈ ਸੀ ਸਰਕਾਰ ਵੱਲੋਂ, ਫਿਰ ਉਸ ਤੋਂ ਬਾਅਦ ਈ ਡੀ ਕੋਲ ਗਿਆ ਸੀ, ਈ ਡੀ ਤੋਂ ਬਾਅਦ ਉਹਨਾਂ ਨੇ ਖੋਹ ਕੇ ਸੀ ਬੀ ਆਈ ਨੇ ਲੈ ਲਿਆ। ਸੋ ਜੋ ਸੀ ਬੀ ਆਈ ਜਾਂਚ ਕਰਕੇ ਪੰਜਾਬ ਸਰਕਾਰ ਨੂੰ ਹਦਾਇਤ ਕਰੂਗੀ, ਉਸ 'ਤੇ ਕਾਨੂੰਨ ਚਾਹੇ ਰਣਦੀਪ ਸਿੰਘ ਲਈ ਚਾਹੇ ਕਿਸੇ ਲਈ, ਸਾਰਿਆਂ ਲਈ।
ਤੇ ਮੈਂ ਇਹ ਲੱਗਦਾ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਜਿਹੜਾ ਇਸ ਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ, ਕਿਉਂਕਿ ਲਗਾਤਾਰ ਲੋਕ ਕਹਿ ਰਹੇ ਨੇ ਵੀ ਹਾਂ ਚੌਂਹਠ ਕਰੋੜ ਦਾ ਘੁਟਾਲਾ ਹੋ ਗਿਆ ਜਾਂ ਹੋਰ ਕਈ ਘੁਟਾਲੇ ਨੇ। ਨਾਭੇ ਦੀ ਦੇਖੋ ਸੜਕਾਂ ਦੀ ਗੱਲ ਕੀਤੀ ਜਾਵੇ, ਵਿਰੋਧੀ ਲਗਾਤਾਰ ਹੀ ਨਿਸ਼ਾਨੇ ਤੇ ਲੈ ਰਹੇ ਨੇ। ਇਸ ਦਾ ਲੱਗਦਾ ਨਹੀਂ ਇਫੈਕਟ ਜਿਹੜਾ ਕਾਂਗਰਸ ਨੂੰ ਪੈ ਸਕਦਾ?
ਸ਼ਾਇਦ ਮੇਰੇ ਬਜ਼ੁਰਗਾਂ ਦੀ ਅਸੀਸ, ਤੁਹਾਡੇ ਲੋਕਾਂ ਦੀ ਅਰਦਾਸਾਂ ਸ਼ਾਇਦ ਕੰਮ ਆਈਆਂ, ਸ਼ਾਇਦ ਨਾਭੇ 'ਚ ਕੋਈ ਸੁਧਾਰ ਹੋ ਜੇ, ਰੱਬ ਜਾਣਦਾ। ਬਾਕੀ ਕਾਂਗਰਸ ਪਾਰਟੀ ਕੀ ਵਿਚਾਰ ਕਰ ਰਹੀ ਅਗਾਂਹ ਨੂੰ ਤੁਹਾਡੇ ਸਾਹਮਣੇ ਆ ਜਾਊਗਾ।
ਮ-
ਤੋ
ਰਣਦੀਪ ਜੀ, ਤੁਹਾਨੂੰ ਲੱਗਦਾ ਕਿ ਕੈਂਡੀਡੇਟ ਨਾਭੇ ਤੋਂ ਚੇਂਜ ਹੋ ਸਕਦਾ ਕਾਂਗਰਸ ਦਾ?
ਮੰਤਰੀ
ਇਹ ਮੇਰਾ ਅਧਿਕਾਰ ਦਾ ਖੇਤਰ ਨਹੀਂ ਹੈ, ਇਹ ਸਾਡੇ ਪ੍ਰਧਾਨ ਨਵਜੋਤ ਸਿੱਧੂ ਜੀ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ ਔਰ ਸ਼੍ਰੀਮਤੀ ਸੋਨੀਆ ਗਾਂਧੀ, ਮੈਂ ਉਹਨਾਂ ਦਾ ਆਭਾਰ ਵੀ ਪ੍ਰਗਟ ਕਰਦਾ ਕਿਉਂਕਿ ਅੱਜ ਜੋ ਮੈਂ ਹਾਂ, ਜੋ ਮਾਨ ਸਤਿਕਾਰ ਇਸ ਪਰਿਵਾਰ ਦੀ ਪਛਾਣ ਦਿੱਤੀ ਹੈ ਉਹਨਾਂ ਨੇ, ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਦੇ ਪਰਿਵਾਰ ਨੂੰ ਆਸ਼ੀਰਵਾਦ ਦਿੱਤਾ ਹੈ। ਮੈਂ ਧੰਨਵਾਦੀ ਹਾਂ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ, ਪ੍ਰਿਯੰਕਾ ਜੀ ਦਾ, ਰਾਹੁਲ ਗਾਂਧੀ ਜੀ ਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚੰਨੀ ਸਾਹਿਬ ਦਾ ਔਰ ਨਵਜੋਤ ਸਿੱਧੂ ਸਾਹਿਬ ਦਾ, ਜਿਨ੍ਹਾਂ ਨੇ ਵਿਸ਼ਵਾਸ ਦੇ ਕੇ ਅੱਜ ਉਮੀਦ ਰੱਖੀ ਹੈ ਕਿ ਅਸੀਂ ਸੁਧਾਰ ਕਰ ਸਕਾਂਗੇ ਅਮਲੋਹ ਹਲਕੇ ਦਾ ਤੇ ਨਾਭੇ ਹਲਕੇ ਦਾ।
ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਲੈ ਕੇ ਤੋਮਰ ਸਾਹਿਬ ਨੂੰ ਮਿਲਣ ਜਾ ਸਕਦੇ ਹੋ?
ਜ਼ਰੂਰ ਜਾਵਾਂਗੇ। ਇਹ ਵੀ ਬਕਾਇਦਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੀ ਤਕਰੀਰ ਹੋਈ ਹੈ ਔਰ ਉਹਨਾਂ ਨੇ ਬਕਾਇਦਾ ਐਲਾਨ ਵੀ ਪ੍ਰੈਸ 'ਚ ਕੀਤਾ ਹੈ ਕਿ ਜੇ ਸਾਨੂੰ ਸਪੈਸ਼ਲ ਸੈਸ਼ਨ ਬੁਲਾਉਣਾ ਪਿਆ ਤਾਂ ਜ਼ਰੂਰ ਬੁਲਾ ਕੇ ਮਾਹਰ ਕਾਨੂੰਨ ਜਿਹੜੇ ਬਣਾਉਂਦੇ ਹਨਗੇ ਉਹਨਾਂ ਦੀ ਰਾਏ ਲੈ ਕੇ ਇਹ ਕਾਨੂੰਨ ਰੱਦ ਕੀਤੇ ਜਾਣਗੇ ਤਾਂ ਕਿ ਪੰਜਾਬ 'ਤੇ ਕਿਸਾਨ 'ਤੇ ਅਸਰ ਨਾ ਪੈ ਸਕੇ।
ਉਹਨਾਂ ਨੇ ਕਰ
ਪ੍ਰਧਾਨਗੀ ਨੂੰ ਲੈ ਕੇ ਸਿੱਧੂ ਨਾਰਾਜ਼ ਹੋ ਗਏ, ਕਿਸ ਤਰ੍ਹਾਂ ਦੇਖਦੇ ਹੋ? ਹੁਣ ਕੀ ਲੱਗਦਾ ਗਾ, ਪਾਰਟੀ ਹਾਈ ਕਮਾਂਡ ਕੀ ਕਰਨਾ?
ਦੇਖੋ, ਘਰ ਘਰ 'ਚ ਮਤਭੇਦ ਹੁੰਦੇ ਆ। ਮੈਂ ਚਾਹਾਂਗਾ ਕਿ ਜਿਹੜੇ ਮਤਭੇਦ ਹੋਣਗੇ ਘਰ 'ਚ ਹੀ ਨਿਪਟਾਰਾ ਹੋਣਾ ਚਾਹੀਦਾ। ਕਿਤੇ ਨਾ ਕਿਤੇ ਜੇ ਸੰਦੇਸ਼ਾ ਕਾਰਜਕਰਤਾ ਕੋਲ ਜਾਂਦਾ ਨੀਚੇ, ਉਹਨਾਂ ਤੋਂ ਮਾਯੂਸੀ ਹੁੰਦੀ ਹੈ। ਤਾਂ ਮੇਰਾ ਆਪਣਾ ਮੰਨਣਾ ਔਰ ਅੱਛੀ ਗੱਲ ਹੈ, ਮੁੱਖ ਮੰਤਰੀ ਸਾਹਿਬ ਨੇ ਨਿਯੋਤਾ ਦਿੱਤਾ ਪ੍ਰਧਾਨ ਜੀ ਨੂੰ, ਸਿੱਧੂ ਸਾਹਿਬ ਗਏ ਔਰ ਜੋ ਆਪਸ 'ਚ ਉਹਨਾਂ ਨੇ ਰਜ਼ਾ ਕੀਤੀ ਹੈ, ਰਾਏ ਕੀਤੀ ਹੈ, ਉਸ 'ਤੇ ਉਹ ਕਦਮ ਚੱਕਣਗੇ ਤਾਂ ਕਿ ਗਾਹਾਂ ਨੂੰ ਪੰਜਾਬ ਅਸੀਂ ਤਰੱਕੀ ਦੀ ਲੈਣਾ ਚਾਹੁੰਦੇ ਹਾਂ।
ਬਾਹਰਲੇ ਰਾਜਾਂ ਤੋਂ ਜਿਹੜਾ ਝੋਨਾ ਆ ਰਿਹਾ ਵਾ, ਸੁਖਜਿੰਦਰ ਰੰਧਾਵਾ ਜੀ ਨੇ ਬਿਆਨ ਦਿੱਤਾ ਕਿ ਉੱਥੇ ਦਾ ਐਸ ਐਸ ਪੀ ਜਿਹੜਾ ਜ਼ਿੰਮੇਵਾਰ ਹੋਵੇਗਾ, ਉਸ 'ਤੇ ਕਾਰਵਾਈ ਹੋਵੇਗੀ। ਕਿਸ ਤਰ੍ਹਾਂ ਜੱਜ ਕਰਦੇ ਹੋ ਤੁਸੀਂ ਉਹਨਾਂ ਦੇ ਬਿਆਨ ਨੂੰ?
ਦੇਖੋ, ਇਹ ਇੱਕ ਪੁਰਾਣਾ ਟ੍ਰੇਡ ਚੱਲਦਾ ਰਿਹਾ ਹੈ। ਜਿਹੜੇ ਆੜ੍ਹਤੀਏ ਹਨਗੇ, ਆੜ੍ਹਤੀਏ ਲੋਕਲ ਤੌਰ 'ਤੇ, ਕਿਉਂਕਿ ਆਪਣੀ ਐਮ ਐਸ ਪੀ ਸੀ ਅਠਾਰਾਂ ਸੌ ਰੁਪਇਆ, ਉਹਦੇ ਕਰਕੇ ਆਮ ਤੌਰ 'ਤੇ ਜਿਹੜੇ ਆੜ੍ਹਤੀ ਝੋਨਾ ਚੁੱਕ ਕੇ ਲੈ ਕੇ ਆਉਂਦੇ ਸੀ, ਜਿਹਨਾਂ ਦੇ ਘੱਟ ਜਾਂਦਾ ਸੀ ਜਾਂ ਜਿਹੜਾ ਝੋਨਾ ਸੁੱਕ ਜਾਂਦਾ ਸੀਗਾ, ਫਿਰ ਉਸ ਮੋਇਸਚਰ ਘਟਣ ਤੋਂ ਬਾਅਦ ਘਟ ਕਟੌਤੀ ਹੋ ਜਾਂਦੀ, ਉਹ ਬਾਹਰੋਂ ਲਿਆਉਂਦੇ ਸੀ ਕਿਉਂਕਿ ਸਸਤਾ ਪੈਂਦਾ ਸੀ। ਤਾਂ ਅਸੀਂ ਇਹ ਫੈਸਲਾ ਕੀਤਾ ਹੈ ਕੈਬਨਿਟ 'ਚ ਕਿ ਜਿਹੜੇ ਬਾਹਰੋਂ ਕੋਈ ਸਾਡਾ ਜਿਹੜਾ ਝੋਨਾ ਲੈ ਕੇ ਆਉਣਗੇ ਪੰਜਾਬ, ਤਾਂ ਕਿ ਪੰਜਾਬ ਵਾਸੀਆਂ ਨੂੰ ਨੁਕਸਾਨ ਨਾ ਹੋਏ, ਜਿਹੜਾ ਉਹਨਾਂ ਦੀ ਚੁਕਾਈ ਹੈ ਵਧੀਆ ਤੌਰ ਤਰੀਕੇ ਨਾਲ ਹੋ ਜਾਏ, ਤਾਂ ਉਹਨਾਂ ਨੂੰ ਰਾਹਤ ਦੇਣ ਲਈ ਇਹ ਫੈਸਲਾ ਲਿੱਤਾ ਗਿਆ ਔਰ ਜ਼ਰੂਰ ਇਸ 'ਤੇ ਲਾਗੂ ਕਰਾਂਗੇ।
ਪੰਜਾਬ ਪੁਲਿਸ ਜਿਹੜੀ ਇਹ ਭਰਤੀ ਚੱਲ ਰਹੀ ਆ, ਉਸ 'ਤੇ ਵੀ ਕੱਲ੍ਹ ਅਕਾਲੀ ਦਲ ਨੇ ਕਿਹਾ ਕਿ ਡੇਢ ਸੌ ਕਰੋੜ ਦਾ ਘਪਲਾ ਹੋਇਆ। ਕਿਸ ਤਰ੍ਹਾਂ ਦੇਖਦੇ ਹੋ? ਇਨਕੁਆਰੀ ਦੀ ਵੀ ਉਹਨਾਂ ਨੇ ਮੰਗ ਕਰੀ ਆ ਕਿ ਸਬ ਇੰਸਪੈਕਟਰ ਦਾ ਜਿਹੜਾ ਪੇਪਰ ਸੀਗਾ ਉਸ ਦੇ ਵਿੱਚ ਵੀ ਧਾਂਦਲੀਆਂ ਹੋਈਆਂ। ਕਿਵੇਂ ਜੱਜ ਕਰਦੇ ਹੋ?
ਦੇਖੋ, ਅਕਾਲੀ ਦਲ ਦਾ ਕੰਮ ਹੈ ਲੋਕਾਂ 'ਤੇ ਨੁਕਸ ਚੁੱਕਣਾ। ਜੇ ਅਕਾਲੀ ਦਲ ਨੇ ਚੰਗੇ ਕਾਰਜ ਕੀਤੇ ਹੁੰਦੇ, ਜੇ ਇਹ ਦਿਨ ਦੇਖਣੇ ਪੈਂਦੇ ਜਿਹੜੇ ਭੋਗ ਰਹੇ ਹਨ। ਗਾਹਾਂ ਨੂੰ ਦੋ ਹਜ਼ਾਰ ਬਾਈ 'ਚ ਫਿਰ ਅਕਾਲੀ ਦਲ ਨੂੰ ਪਤਾ ਲੱਗ ਜੂਗਾ ਕਿੱਥੇ ਖੜ੍ਹੇ ਹਨ। ਸੋ ਦੇਖੋ, ਤਕਰੀਰ ਕਰਨਾ, ਉਂਗਲ ਚੁੱਕਣਾ ਵਿਅਕਤੀ ਤੌਰ 'ਤੇ ਪਾਰਟੀ 'ਤੇ ਜਾਂ ਸਰਕਾਰ 'ਤੇ ਕਰਦਾ, ਕਿਉਂਕਿ ਇਹ ਸਾਡੀ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਕੋਸ਼ਿਸ਼ ਕਰ ਰਹੇ ਹਨ ਲੋਕਾਂ 'ਚ ਇੱਕ ਸੰਦੇਸ਼ਾ ਦੇਣ ਦੀ ਕਿ ਅਸੀਂ ਸਧਾਰਨ ਲੋਕਾਂ ਦੀ ਸਰਕਾਰ ਹੈ। ਔਰ ਤੁਸੀਂ ਆਪ ਦੇਖਿਆ ਮੀਡੀਆ 'ਚ ਆ ਰਿਹਾ ਹੈਗਾ, ਉਹਨਾਂ ਨੇ ਭੰਗੜੇ ਗਰੀਬ ਉਹਨਾਂ ਨੇ ਗਰੀਬਾਂ ਨਾਲ ਜਾ ਕੇ ਪਾਏ, ਗਰੀਬ ਦੇ ਘਰੇ ਜਾ ਕੇ ਰੋਟੀਆਂ ਖਾ ਲਈਆਂ, ਬਹਿ ਗਏ, ਲੋਕਾਂ ਦੇ ਕੰਮ ਕਰਤੇ, ਗਰੀਬਾਂ ਨੂੰ ਜਾ ਕੇ ਆਪ ਨਿਯੁਕਤੀ ਪੱਤਰ ਦਿੱਤੇ, ਸਾਡੇ ਬਿਜਲੀ ਦੇ ਬਿੱਲ ਮਾਫ ਕਰ ਦਿੱਤੇ ਜਿਹੜੇ ਜੁਲਾਈ ਇਕੱਤੀ ਤੱਕ ਦੇ ਸਨ। ਸੋ ਉਹ ਵੀ ਜਿਹੜੇ ਦੋ ਕੇ ਵੀ ਦੇ ਸੀਗੇ ਤਿੰਨ ਸੌ ਯੂਨਿਟ ਤੱਕ ਦੇ ਪੁਰਾਣੇ ਬਿੱਲ ਛੱਡਤੇ। ਪਾਣੀ ਦੇ ਅਸੀਂ ਛੁਟਕਾਰਾ ਪਾਤਾ ਤਾਂ ਕਿ ਪਾਣੀ ਦੇ ਪੁਰਾਣੇ ਬਿੱਲ ਨਾ ਦੇਣੇ ਪੈਣ। ਸਰਕਾਰ ਵਜਨ ਚੁੱਕ ਰਹੀ ਹੈ। ਜਿਹੜੇ ਇਕੱਲੇ ਬਿਜਲੀ ਦੀ ਅਸੀਂ ਇਕੱਤੀ ਖਪਤ ਸੀਗੀ ਜਿਹੜੀ ਤਕਰੀਬਨ ਜੁਲਾਈ ਇਕੱਤੀ ਤੱਕ ਦੀ ਇੱਕ ਹਜ਼ਾਰ ਸੈਂਤੀ ਕਰੋੜ ਦੀ ਸੀਗੀ, ਉਹ ਬੋ- ਬੋਝ ਸਾਰਾ ਪੰਜਾਬ ਸਰਕਾਰ ਚੁੱਕ ਰਹੀ ਹੈ। ਉਹ ਪਹਿਲਾਂ ਵੀ ਸਰਕਾਰਾਂ ਬਣੀਆਂ, ਅਸੀਂ ਵੀ ਸੰਗਤ ਦਰਸ਼ਨ ਦੇ ਰੂਪ 'ਚ ਪੈਸਾ ਵੰਡਵਾ ਕੇ ਪੰਜਾਬ ਸਰਕਾਰ ਦਾ ਲੁਟਾ ਕੇ ਲੋਕਾਂ 'ਤੇ ਬੋਝ ਪਾ ਸਕਦੇ, ਲੇਕਿਨ ਸਾਡੀ ਕੋਸ਼ਿਸ਼ ਹੈ ਲੋਕਾਂ ਤੱਕ ਰਾਹਤ ਮਿਲੇ। ਜਿਹੜੇ ਲੋਕਾਂ ਨੇ ਸਾਰਿਆਂ ਨੇ ਪੰਜਾਬ ਦਾ ਮਾਨ ਸਤਿਕਾਰ ਰੱਖਿਆ ਅੱਜ ਤੱਕ, ਉਹਨਾਂ ਦਾ ਅਧਿਕਾਰ ਅਤੇ ਹੱਕ ਉਹਨਾਂ ਨੂੰ ਮਿਲਿਆ ਨਹੀਂ। ਸੋ ਇਸ ਲਈ ਸਾਡਾ ਉਪਰਾਲਾ ਇਹੀ ਹੋਊਗਾ ਕਿ ਲੋਕਾਂ ਦੀ ਸਰਕਾਰ ਹੋ ਸਕੇ, ਲੋਕਾਂ 'ਚ ਵਿਸ਼ਵਾਸ ਜਾਗ ਸਕੇ ਕਿ ਇਹ ਸਾਡੀ ਸਰਕਾਰ ਆਪਣੀ ਸਰਕਾਰ ਹੈ।
ਓਕੇ।